ਮੌਜੂਦਾ ਤਸਵੀਰ ਹੈ, ਉਹ ਇੱਕ ਪੱਤਰਕਾਰ ਦਾ ਦੱਸਣਾ ਵੀ ਫਰਜ਼ ਹੁੰਦਾ ਕਿ ਮੌਜੂਦਾ ਤਸਵੀਰ ਆਹ ਹੈ, ਹਾਲਾਤ ਆਹ ਹੈ। ਹੁਣ ਮੈਂ ਪੰਜਾਬ ਦੀ ਜਿਹੜੀ ਤਸਵੀਰ ਤੁਹਾਨੂੰ ਦੱਸਦਾ ਮੈਂ 553 ਕਿਲੋਮੀਟਰ ਦੀ, ਉਹ ਸੱਚਾਈ ਹੈ। ਤੁਸੀਂ ਬਾਰਡਰ ਚਲੇ ਜਾਓ ਕੈਮਰੇ ਲੈ ਕੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿੱਡਾ ਲੰਬਾ ਬਾਰਡਰ ਹੈ ਤੇ ਕੀ ਹਾਲਾਤ ਹੈ। ਜੇ 6 ਵਜੇ ਤੋਂ ਬਾਅਦ ਬੱਸ, ਤੁਸੀਂ ਦੇਖੋ ਬਾਈ ਜੀ ਯਾਰ, ਮੈਂ ਨਾ ਇੱਕ ਦਿਨ ਬਟਾਲੇ ਵੱਲ ਚਲਾ ਗਿਆ, ਡੇਰਾ ਬਾਬਾ ਨਾਨਕ ਤੋਂ ਲੈ ਕੇ ਉੱਧਰ 40-45 ਕਿਲੋਮੀਟਰ 'ਚ ਕੋਈ ਕੁੜੀਆਂ ਲਈ ਕਾਲਜ ਹੀ ਹੈ ਨਹੀਂ। ਉੱਥੇ ਮੈਂ ਪਿੰਡ 'ਚ ਚਲਾ ਗਿਆ ਕਿ ਮੈਂ ਕਿਹਾ ਯਾਰ ਤੁਸੀਂ ਕੀ ਕਰਦੇ ਹੋ? ਕਹਿੰਦੇ 6 ਵਜੇ ਤੋਂ ਬਾਅਦ ਬੱਸ ਨਹੀਂ ਚੱਲਦੀ, ਕੁੜੀਆਂ ਨੂੰ ਪੜ੍ਹਾਈ ਦਾ ਨਹੀਂ। ਮੈਂ ਕਿਹਾ ਇਹ ਤਾਂ ਬੜੀ ਅਜੀਬ ਗੱਲ ਹੈ। ਕਹਿੰਦੇ ਕਾਲਜ ਹੈ ਨਹੀਂ ਉਰੇ, ਇਹਨਾਂ ਨੂੰ ਹੁਣ ਅੰਮ੍ਰਿਤਸਰ ਭੇਜੀਏ, ਕਿੱਥੇ ਭੇਜੀਏ ਇਹਨਾਂ ਨੂੰ? ਜੇ ਦੂਰ ਜਾਣਗੇ ਤੇ ਪੜ੍ਹਨਗੇ ਕਿਵੇਂ? ਠੀਕ ਹੈ ਨਾ, ਪੜ੍ਹਨਗੇ ਕਿਵੇਂ ਇਹ? ਤੇ ਲਿਆ ਕੇ ਕੌਣ ਆਊਗਾ ਰਾਤੀ? ਕਹਿੰਦੇ ਕਾਲਜ ਜੇ ਅੰਮ੍ਰਿਤਸਰ ਭੇਜਣਾ ਪਊ ਸਾਨੂੰ, ਬਟਾਲੇ ਭੇਜਣਾ ਪਊ। ਤੇ ਇਸ ਕਰਕੇ ਕੁੜੀਆਂ ਨੂੰ ਅਸੀਂ 12ਵੀਂ ਤੋਂ ਬਾਅਦ ਨਹੀਂ ਪੜ੍ਹਾਉਂਦੇ। ਇਹ ਛੋਟੀ ਗੱਲ ਹੈ ਯਾਰ, ਇਹ ਛੋਟੀ ਗੱਲ। ਅਸੀਂ ਸੋਚ ਸਕਦੇ ਹਾਂ ਮੌਜੂਦਾ ਜਨਰੇਸ਼ਨ ਦੇ ਵਿੱਚ ਇਹ ਹਾਲਾਤਾਂ ਦੇ ਵਿੱਚੋਂ ਪੰਜਾਬ ਨਿਕਲ ਰਿਹਾ, ਅਸੀਂ ਕਿਵੇਂ ਮੁਕਾਬਲਾ ਕਰ ਲਾਂਗੇ ਗੁੜਗਾਵਾਂ ਦਾ, ਪੰਚਕੂਲਾ ਦਾ, ਨੋਇਡਾ ਦਾ, ਬੰਗਲੌਰ ਦਾ, ਕਿਵੇਂ ਮੁਕਾਬਲਾ ਕਰ ਲਾਂਗੇ? ਸਾਡੇ ਉੱਧਰਲੇ ਬੈਲਟ, ਕਿਉਂਕਿ ਬਾਰਡਰ ਸਿਕਿਉਰਿਟੀ ਫੋਰਸ 6 ਵਜੇ ਤੋਂ ਬਾਅਦ ਬੱਸਾਂ ਬੰਦ ਕਰਾ ਦਿੰਦੀ ਹੈ। ਤੁਸੀਂ ਡੈਸਟੀਨੇਸ਼ਨ 'ਤੇ ਬੱਸ ਨਹੀਂ ਜਾਂਦੀ ਉੱਧਰ, ਜਿੱਦਾਂ ਹਨੇਰਾ ਹੋ ਜਾਂਦਾ। ਤੇ ਲੋਕੀ ਕਰਨਗੇ ਕੀ, ਦੱਸੋ ਮੈਨੂੰ, ਕਰਨਗੇ ਕੀ? ਹਾਲਾਤ ਸਾਡੇ ਪੰਜਾਬ ਦੇ ਭੂਗੋਲਿਕ ਸਟਰਕਚਰ ਕਰਕੇ ਆ। ਦੂਜਾ ਜਿਹੜਾ ਹੈਗਾ ਸਾਡੀ ਬਾਰਡਰ ਬੈਲਟ ਦੇ, ਮੰਨ ਲਓ ਬਟਾਲੇ ਐਗਰੀਕਲਚਰ ਇਕਵਿਪਮੈਂਟ, ਖੇਤੀਬਾੜੀ ਦੇ ਔਜ਼ਾਰਾਂ ਦੀ ਇੰਡਸਟਰੀ ਸੀ, ਉਹ ਸਾਰੀ ਖਤਮ ਹੋ ਗਈ ਲਗਭਗ। ਕਿਵੇਂ ਕੰਮ ਚੱਲੂਗਾ ਫਿਰ? ਹੁਣ ਜੇ ਤੁਸੀਂ ਕਹੋਗੇ ਕਣਕ ਤੇ ਝੋਨਾ ਬੀਜ ਕੇ ਰੋਟੀ ਖਾ ਲਓ, ਨਹੀਂ, ਪੰਜਾਬ ਨਹੀਂ ਚੱਲ ਸਕਦਾ ਉਹਦੇ ਨਾਲ। ਉਹਦੇ ਲਈ ਤੁਹਾਨੂੰ ਇਹਦੇ ਇੰਡਸਟਰੀ ਨੂੰ ਲਿਆਉਣਾ ਹੀ ਪੈਣਾ ਇੱਥੇ। ਹਰਿਆਣਾ ਤਦ ਡਿਵੈਲਪ ਕਰ ਗਿਆ, ਉਹਨਾਂ ਕੋਲ ਗੁੜਗਾਵਾਂ ਆ ਗਿਆ, ਗੂਗਲ ਆ ਗਈ, ਮਾਈਕਰੋਸਾਫਟ ਆ ਗਿਆ, ਤੇ ਪੰਜਾਬ ਕੋ ਕੀ ਆਇਆ? ਕੈਂਸਰ। ਹੋਰ ਦੱਸੋ ਜੇ ਪੰਜਾਬ 'ਚ ਕੁਛ ਆਇਆ ਤੇ। ਇਸ ਕਰਕੇ ਪੰਜਾਬ ਨੂੰ ਸਰਵਾਈਵ ਕਰਨ ਦੀ ਲੋੜ ਹੈ। ਜਿੱਦਾਂ ਜਿੱਦਾਂ ਪੰਜਾਬ ਖੜਾ ਹੋ ਜੂ ਪੈਰਾਂ ਤੇ, ਇਹ ਸਾਰਾ ਕ੍ਰਾਈਮ ਵੀ ਖਤਮ ਹੋ ਜਾਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੱਗੂ ਭਗਵਾਨਪੁਰੀਏ ਦੇ ਸਿਰ ਤੇ ਹੱਥ ਕਿਹਦਾ, ਕਿਹੜੇ ਸਿਆਸੀ ਲੀਡਰ ਦਾ ਹੱਥ ਹੈ?
ਦੇਖੋ, ਸੱਤਾ ਦੇ ਨਾਲ ਪਰਿਵਰਤਨ ਹੁੰਦੇ ਰਹਿੰਦੇ ਹੱਥ ਜਿਹੜੇ ਆ, ਕਿਉਂਕਿ ਜੇਲ੍ਹ 'ਚ ਹੈਗਾ, ਜੇਲ੍ਹ 'ਚ ਤਮਾਮ ਤਰ੍ਹਾਂ ਦੀਆਂ ਸਹੂਲਤਾਂ ਵੀ ਚਾਹੀਦੀਆਂ ਹੁੰਦੀਆਂ ਔਰ ਸਾਥੀਆਂ ਨਾਲ ਮਿਲਣਾ ਵਰਤਣਾ ਵੀ ਹੁੰਦਾ, ਫੋਨ 'ਤੇ ਵੀ ਗੱਲ ਕਰਨੀ ਹੁੰਦੀ ਹੈ। ਚਲੋ ਬੰਦਾ ਕੰਫਰਟੇਬਲ ਹੁੰਦਾ ਕਿ ਸਰਕਾਰਾਂ ਦਾ ਪ੍ਰਭਾਵ ਹੁੰਦਾ। ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਏਗਾ ਕਿ ਉਦੋਂ ਬਿਕਰਮ ਮਜੀਠੀਏ ਦੇ ਕੰਨੀ ਸਾਰਾ ਮਾਝਾ ਉੱਧਰ ਘੁੰਮਦਾ ਸੀ ਅਤੇ ਬਿਕਰਮ ਮਜੀਠੀਏ ਕੋਲ ਜਾਂਦੇ ਰਹੇ ਸਾਰੇ। ਔਰ ਬਾਅਦ ਦੇ ਵਿੱਚ ਸੁਖਜਿੰਦਰ ਰੰਧਾਵਾ ਜਦੋਂ ਪੰਜਾਬ ਦੇ ਹੋਮ ਮਿਨਿਸਟਰ ਬਣੇ, ਉਹਨਾਂ ਨੇ ਐਲੀਗੇਸ਼ਨ ਵੀ ਲਾਏ ਕਿ ਬਿਕਰਮ ਮਜੀਠੀਏ ਦਾ ਹੱਥ ਆ ਉਹਦੇ ਸਿਰ 'ਤੇ। ਲੇਕਿਨ ਬਾਅਦ 'ਚ ਬਿਕਰਮ ਮਜੀਠੀਆ ਨੇ ਕਾਊਂਟਰ ਕੀਤਾ ਕਿ ਇਹ ਤਾਂ ਸੁਖਜਿੰਦਰ ਰੰਧਾਵਾ ਦਾ ਇਹਦੇ ਸਿਰ 'ਤੇ ਹੱਥ ਹੈ, ਕਿਉਂਕਿ ਸੁਖਜਿੰਦਰ ਰੰਧਾਵਾ ਹੋਮ ਮਿਨਿਸਟਰ ਸੀ। ਹੋਮ ਮਿਨਿਸਟਰ ਹੋਣ ਦੇ ਨਾਲ ਨਾਲ ਉਸ ਤੋਂ ਪਹਿਲਾਂ ਉਹ ਜੇਲ੍ਹ ਮੰਤਰੀ ਵੀ ਸੀਗੇ, ਤੇ ਉਹ ਕਹਿੰਦੇ ਜੀ ਜੇਲ੍ਹ ਦੇ ਵਿੱਚ ਜੱਗੂ ਭਗਵਾਨਪੁਰੀ ਨੂੰ ਇਹਨਾਂ ਨੇ ਸਹੂਲਤਾਂ ਦਵਾਈਆਂ ਹੋਈਆਂ। ਸੋ ਜਿੱਦਾਂ ਜਿੱਦਾਂ ਸਰਕਾਰ ਬਦਲਦੀ ਹੈ, ਉਹਦੇ ਉਹਦੇ ਨਾਲ ਇਹਨਾਂ ਦੇ ਜਿੰਨੇ ਨੌਜਵਾਨ ਹੈਗੇ, ਗੈਂਗਸਟਰ ਸਮਾਜ 'ਚ ਹੈਗੇ ਆ, ਇਹਨਾਂ ਦੇ ਰੁਝਾਨ ਵੀ ਉਸੇ ਹਿਸਾਬ ਨਾਲ ਬਦਲਦੇ, ਕਿਉਂਕਿ ਪੁਲਿਸ ਵੀ ਉਹਨਾਂ ਦੀ ਸੁਣਦੀ ਨਾ, ਜਿਹੜੇ ਉਹਨਾਂ ਦੇ ਸੱਤਾਧਾਰੀ ਲੀਡਰ ਹੁੰਦੇ ਆ, MLA ਹੁੰਦੇ ਆ, ਮੰਤਰੀ ਹੁੰਦੇ ਆ, ਉਹਨਾਂ ਦੀ ਹੀ ਸੁਣਦੀ ਹੈ ਪੁਲਿਸ। ਵਿਰੋਧੀ ਧਿਰ ਦੀ ਥੋੜ੍ਹਾ ਨਾ ਕਿਸੇ ਨੇ ਸੁਣ ਲੈਣੀ ਹੈ।
ਅਖੀਰਲਾ ਸਵਾਲ ਹੈ ਜੀ ਮੇਰਾ, ਹੁਣ ਦੀ ਮੌਜੂਦਾ ਸਥਿਤੀ ਦੇ ਹਿਸਾਬ ਦੇ ਨਾਲ ਜੋ ਕੁਝ ਵੀ ਹੋਇਆ ਬੀਤੇ ਦਿਨ, ਚਾਹੇ ਦੋ ਗੈਂਗਸਟਰ ਦੇ ਵਿੱਚ ਵਾਰ ਹੋਵੇ, ਚਾਹੇ ਬਾਕੀ ਜਿੰਨੇ ਵੀ ਗੈਂਗਸਟਰ ਹੈਗੇ ਨੇ ਕਿ ਉਹਨਾਂ ਦੇ ਗੈਂਗਸ ਨੇ, ਤਾਂ ਆਉਣ ਵਾਲਾ ਸਮੇਂ ਪੰਜਾਬ ਦਾ ਕਿੱਦਾਂ ਦਾ ਰਹਿਣ ਵਾਲਾ?
ਦੇਖੋ, ਪੰਜਾਬ ਦੇ ਵਿੱਚ ਹਜੇ ਹਾਲਾਤ ਨਹੀਂ ਸੁਧਰਨੇ। ਉਹਦਾ ਦੋ ਤਿੰਨ ਰੀਜ਼ਨ ਹੈਗੇ ਕਿ ਇੱਕ ਤਾਂ ਪੰਜਾਬ ਦੇ ਉੱਤੇ ਨਿਗਾਹ ਜਿਹੜੀ ਹੈ ਨਾ, ਸਾਡੇ ਸਰਹੱਦੀ ਜਿਹੜਾ ਦੇਸ਼ ਹੈਗਾ ਪਾਕਿਸਤਾਨ, ਇਹਦੀ ਬਹੁਤ ਨਿਗਾਹ ਸਹੀ ਨਹੀਂ ਹੈ। ਨਾਰਕੋ ਟੈਰਰਿਜ਼ਮ ਨੂੰ ਵਧਾਵਾ ਦਿੱਤਾ ਜਾ ਰਿਹਾ, ਗੈਂਗਸਟਰਸ ਦੇ ਨੈਟਵਰਕ ਨੂੰ ਜਿਹੜਾ ਟੈਰਰਿਜ਼ਮ ਦੇ ਵੱਲ ਧਕੇਲਿਆ ਜਾ ਰਿਹਾ। ਮੰਨ ਲਓ ਹਰਿੰਦਰ ਸਿੰਘ ਰੰਦਾ ਹੈਗਾ ਸੰਧੂ, ਪਾਕਿਸਤਾਨ 'ਚ ਚਲਾ ਗਿਆ, ਹੁਣ ਉਹ ਟੈਰਰਿਸਟ ਆਊਟਫਿਟ ਲਈ ਕੰਮ ਕਰ ਰਿਹਾ। ਬੇਸਿਕਲੀ ਪੰਜਾਬ ਦਾ ਗੈਂਗਸਟਰ ਸੀਗਾ, ਉਹਨੇ ਪੰਜਾਬ 'ਚ ਨੈਟਵਰਕ ਉਹਦਾ ਜਿਹੜਾ ਹੈਗਾ ਹੁਣ ISI Pakistan ਇਸਤੇਮਾਲ ਕਰ ਰਹੀ ਹੈ। ਇੱਦਾਂ ਹੀ ਜਿਹੜਾ ਨੈਟਵਰਕ ਹੈਗਾ ਬਾਹਰ ਬੈਠੇ ਕੈਨੇਡਾ 'ਚ ਗੋਲਡੀ ਬਰਾੜ ਹੈ, ਉਹਨਾਂ ਦਾ ਹੈਗਾ ਵਾ, ਉਹ ਸਾਰੇ ਜਿਹੜੇ ਉਹਨਾਂ ਦਾ ਨੈਟਵਰਕ, ਉਹ ਵੀ ਗੈਂਗਸਟਰ ਰਹੇ ਪੰਜਾਬ ਦੇ ਵਿੱਚ, ਉਹਨਾਂ ਦਾ ਵੀ ਆਪਣਾ ਨੈਟਵਰਕ ਹੈ। ਸਾਰੇ ਏਜੰਸੀਆਂ ਜਿਹੜੀਆਂ ਬਾਹਰਲੀਆਂ ਮੁਲਕਾਂ ਦੀਆਂ, ਉਹਨਾਂ ਦਾ ਨੈਟਵਰਕ ਇਸਤੇਮਾਲ ਕਰਦੀਆਂ। ਅਤੇ ਇਹ ਪੰਜਾਬ ਲਈ ਜਦੋਂ ਤੱਕ ਇਹ ਖਤਰਨਾਕ ਹੀ ਰਹੇਗਾ, ਕਿਉਂਕਿ ਪੰਜਾਬ ਦੇ ਹਾਲਾਤ ਨਹੀਂ ਸੁਧਰ ਸਕਦੇ। ਪੰਜਾਬ ਜਿਹੜਾ ਸਾਡੇ ਲਈ ਪਾਕਿਸਤਾਨ ਦੀ ਜਿਹੜੀ ਸਰਹੱਦ ਹੈਗੀ ਆ, ਉਹ ਬੜੀ ਸੰਵੇਦਨਸ਼ੀਲ ਹੈਗੀ ਆ। ਪੂਰੇ ਦੇਸ਼ ਨੂੰ ਅਗਰ ਪਾਕਿਸਤਾਨ ਨੇ ਡਿਸਟਰਬ ਕਰਨਾ ਤਾਂ ਪੰਜਾਬ 'ਚੋਂ ਹੋ ਕੇ ਹੀ ਰਸਤਾ ਨਿਕਲਣਾ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਪਹਿਲਾਂ ਪੰਜਾਬ ਨੂੰ ਡਿਸਟਰਬ ਕਰ ਲਓ, ਫਿਰ ਆਪਾਂ ਸਾਰੇ ਹਿੰਦੁਸਤਾਨ ਨੂੰ ਜਾ ਕੇ ਡਿਸਟਰਬ ਕਰਾਂਗੇ। ਰਸਤਾ ਤਾਂ ਪੰਜਾਬ 'ਚੋਂ ਹੀ ਨਿਕਲਣਾ, ਕਿਤੋਂ ਹੋਰ ਤਾਂ ਆਉਣਾ ਨਹੀਂ।
ਜੀ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਜੀ ਬਹੁਤ ਦਿੱਤਾ, ਸਤਿ ਸ਼੍ਰੀ ਅਕਾਲ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।
ਮੱਧ ਪ੍ਰਦੇਸ਼ ਤੇ ਰਾਜਸਥਾਨ ਦਾ ਬਾਰਡਰ ਹੈ, ਮੱਧ ਪ੍ਰਦੇਸ਼ 'ਚ ਐਂਟਰੀ ਕਰਦੇ ਆ ਤੇ ਉਹਦੇ ਨਾਲ ਇੱਕ ਕਬੀਲਾ ਹੀ ਇਹੋ ਜਿਹਾ ਜਿਹੜਾ ਪੂਰੇ ਪਿਸਟਲਸ ਬਣਾਉਂਦਾ, ਟੌਪ ਦੀਆਂ ਪਿਸਟਲਸ ਆ, ਗਲੋਕ ਜਿਹਨੂੰ ਕਹਿੰਦੇ ਆ, ਉਹ ਚਾਈਨੀਜ਼ ਪਿਸਟਲ ਵਰਗੀਆਂ, ਉੱਥੋਂ ਬੜੀ ਈਜ਼ੀਲੀ ਅਵੇਲੇਬਲ ਹੈ, ਜਿੰਨੀ ਮਰਜ਼ੀ ਲੈ ਆਓ।
ਹਾਂਜੀ,
ਉਹ ਆਟੋਮੈਟਿਕ ਪਿਸਟਲਸ ਬੜੀਆਂ ਟੌਪ ਦੀਆਂ ਪਿਸਟਲਸ ਹੈਗੀਆਂ।
ਤੇ ਇਹ ਸਾਰੀਆਂ ਇਲੀਗਲਸ ਹੁੰਦੀਆਂ ਨੇ?
ਇਲੀਗਲ ਆ ਉੱਥੇ ਤਾਂ, ਮਤਲਬ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕੁਨਬਾ ਹੀ ਪੂਰਾ ਬਣਾਉਂਦਾ ਔਰ ਉਹ ਬਣਾਉਂਦੇ ਨੇ, ਵੇਚਦੇ ਨੇ, ਇੱਥੋਂ ਪਿਸਟਲਸ ਲੈ ਆਉਂਦੇ ਨੇ ਗੈਂਗਸਟਰਸ, ਉਹ ਵਿਕਦੀਆਂ ਪਈਆਂ ਆਰਾਮ ਨਾਲ।
ਤੇ ਉਹਦੇ ਤੇ ਪ੍ਰਸ਼ਾਸਨ ਦਾ ਕੋਈ ਤੁਹਾਨੂੰ ਲੱਗਦਾ ਵੀ ਹੱਥ ਹੈ ਨਹੀਂ, ਕੋਈ ਜ਼ੋਰ ਨਹੀਂ ਹੈਗਾ ਉਸ ਜਗ੍ਹਾ ਤੇ?
6 ਰਾਊਂਡ। ਨਹੀਂ, ਪਤਾ ਬਾਈ ਜੀ ਕੀ ਹੁੰਦਾ, ਦੇਖੋ ਤੁਸੀਂ ਪ੍ਰਸ਼ਾਸਨ ਤਾਂ ਫਿਰ ਹੁਣ ਆਪਾਂ ਅਮਰੀਕਾ 'ਚ ਚੱਲ ਜਾਈਏ, ਸ਼ਿਕਾਗੋ 'ਚ ਕਿੰਨਾ ਕ੍ਰਾਈਮ ਆ, ਪ੍ਰਸ਼ਾਸਨ ਕੀ ਕਰ ਲੂਗਾ? ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ। ਹਥਿਆਰ ਜਿਹੜੇ ਆ, ਪਹਿਲਾਂ ਯੂਪੀ 'ਚ ਬਾਹਲਾ ਬਣਦਾ ਸੀ, ਫਿਰ ਬਿਹਾਰ 'ਚ ਬਣਦਾ ਰਿਹਾ, ਹੁਣ ਇਹ ਮੱਧ ਪ੍ਰਦੇਸ਼ 'ਚ ਟਰਾਂਸਫਰ ਹੋ ਗਿਆ।
ਜੀ।
ਜਿਨ੍ਹਾਂ ਨੇ ਇਲੀਗਲ ਕੰਮ ਕਰਨਾ ਉਹਨਾਂ ਨੇ ਤਾਂ ਕਰੀ ਜਾਣਾ, ਉਹਨਾਂ ਦਾ ਤਾਂ ਧੰਦਾ, ਉਹਨਾਂ ਨੇ ਤਾਂ ਪੈਸਾ ਕਮਾਉਣਾ। ਉਹ ਕਿਤੇ ਨਾ ਕਿਤੇ ਹੁਣ ਮੂੰਹ ਨੂੰ ਲੱਗਾ ਹੁੰਦਾ ਕਿ ਠੀਕ ਹੈ, ਮੈਂ ਹਥਿਆਰ ਬਣਾਉਣੇ ਆ, ਵੇਚਣੇ ਆ, ਹੋਰ ਉਹ ਚੱਲਦਾ ਪਿਆ। ਕਿਉਂਕਿ ਇੰਡੀਆ ਦੀ ਆਬਾਦੀ ਬਹੁਤ ਹੈ, ਇੱਥੇ ਬੇਰੁਜ਼ਗਾਰੀ ਬਹੁਤ ਹੈ, ਆਬਾਦੀ ਬਹੁਤ ਹੈ, ਕੰਮ ਕੀ ਕਰਨ, ਧੰਦਾ ਹੈ ਨਹੀਂ ਕੋਈ। ਯੂਪੀ ਬਿਹਾਰ 'ਚ ਜਾ ਕੇ ਦੇਖੋ, ਕਲਕੱਤਾ, ਅਸਾਮ ਦੇਖੋ, ਕਿੰਨੀ ਜਨਤਾ ਬੇਰੁਜ਼ਗਾਰ ਬੈਠੀ ਹੋਈ ਹੈ। 140 ਕਰੋੜ ਦੀ ਆਬਾਦੀ ਨੂੰ ਸੰਭਾਲਣਾ ਕੋਈ ਸੌਖਾ ਨਹੀਂ ਹੁੰਦਾ। ਗੱਲ ਇਹ ਹੈ ਕਿ ਜਦੋਂ ਤੱਕ ਦੇਸ਼ ਪੂਰੀ ਤਰੱਕੀ ਨਹੀਂ ਕਰਦਾ, ਇੱਦਾਂ ਦੇ ਕ੍ਰਿਮੀਨਲਸ ਰੁਕ ਨਹੀਂ ਸਕਦੇ। ਦੂਜਾ ਇੱਕ ਖਾਸ ਕਰਕੇ ਮੈਂ ਜਿਹੜਾ ਕੁਛ ਦੌਰ 'ਚ ਦੇਖਿਆ, ਗਲੈਮਰ ਬਹੁਤ ਆਇਆ, ਮਤਲਬ ਲਾਰੈਂਸ ਬਿਸ਼ਨੋਈ ਦਾ ਜਾਂ ਹੋਰ ਜਿਹੜੇ ਗੈਂਗਸਟਰਸ ਹੈ, ਦਿਲਪ੍ਰੀਤ ਬਾਬਾ ਵਾ, ਗੋਲਡੀ ਬਰਾੜ ਹੈ, ਇੱਕ ਗਲੈਮਰ ਬਹੁਤ ਆਇਆ, ਹਥਿਆਰਾਂ ਨਾਲ ਫੋਟੋਆਂ, ਚੰਗੇ ਕੱਪੜੇ, ਮਹਿੰਗੀਆਂ ਐਨਕਾਂ। ਹੁਣ ਜਦੋਂ ਲਾਰੈਂਸ ਦੀਆਂ ਫੋਟੋਆਂ ਆਉਂਦੀਆਂ, ਮਹਿੰਗੇ ਬੂਟ, ਮਹਿੰਗੀਆਂ ਟੀ-ਸ਼ਰਟਾਂ।
ਇਹ ਆਉਂਦੇ ਕਿੱਥੋਂ ਜੀ ਇਹ?
ਇਹ ਉਹੀ ਨਾ, ਫਿਰ ਨੌਜਵਾਨ ਪਿੱਛੇ ਭਟਕਦਾ ਵੀ ਮੇਰੇ ਕੋਲ ਵੀ ਮਹਿੰਗੀ ਗੱਡੀ ਹੋਣੀ ਚਾਹੀਦੀ ਹੈ, ਮੇਰੇ ਕੋਲ ਵੀ, ਮੈਂ ਵੀ 10,000 ਵਾਲੀ ਟੀ-ਸ਼ਰਟ ਪਾਵਾਂ, ਮੈਂ ਵੀ 20,000 ਵਾਲੇ ਸ਼ੂਜ਼ ਪਾਵਾਂ। ਫਿਰ ਉਸ ਕ੍ਰਾਈਮ ਦੀ ਦੁਨੀਆ ਵੱਲ ਵੱਧਦੇ ਆ। ਔਰ ਕਿਉਂਕਿ ਪੰਜਾਬ ਦੇ ਵਿੱਚੋਂ ਰੰਗਦਾਰੀ, ਫਿਰੌਤੀ, ਇਹ ਧੰਦਾ ਪਿਛਲੇ ਕੁਝ ਸਮੇਂ 'ਚ ਬਹੁਤ ਵਧਿਆ, ਪਿਛਲੇ ਕੁਝ ਸਾਲਾਂ 'ਚ ਬਹੁਤ ਵਧਿਆ ਔਰ ਇਹ ਟਾਰਗੇਟਿਡ ਹੋਇਆ, ਇੱਕ ਇੰਡਸਟਰੀ ਬਣ ਚੁੱਕੀ ਹੋਈ ਹੈ ਇੱਥੇ ਵੀ, ਜਿਹੜੀ ਐਕਸਟੋਰਸ਼ਨ ਆਫ ਮਨੀ ਜਿਹਨੂੰ ਆਪਾਂ ਕਹਿੰਦੇ ਆ, ਰੰਗਦਾਰੀ ਹੈ ਇਹ ਇੱਥੇ ਇੰਡਸਟਰੀ ਬਣ ਚੁੱਕੀ ਹੈ।
ਜੀ,
ਤੁਹਾਡੇ ਸਾਹਮਣੇ ਆ ਹੁਣ ਰੰਗਦਾਰੀ ਲਈ ਗੋਲੀਆਂ ਚਲਾ ਕੇ ਗਏ ਤੁਹਾਡੇ ਸਾਹਮਣੇ 2 ਦਿਨ ਪਹਿਲਾਂ, ਉਸ ਤੋਂ ਪਹਿਲਾਂ ਵੀ ਚੱਲੀਆਂ। ਇਹ ਚੱਲਦਾ ਰਹਿੰਦਾ ਕ੍ਰਾਈਮ ਜਿਹੜਾ ਵਾ ਪੰਜਾਬ ਦੇ ਵਿੱਚ ਐਕਸਟੋਰਸ਼ਨ ਆਫ ਮਨੀ ਦਾ ਵੱਧ ਗਿਆ ਹੋਇਆ, ਖਾਸ ਕਰਕੇ ਜਦੋਂ ਅਨਇੰਪਲੋਇਡ ਜਿਹੜਾ ਯੂਥ ਹੈ, ਜਿਹਦੇ ਕੋਲ ਕੋਈ ਕਾਰੋਬਾਰ ਨਹੀਂ ਹੈ, ਰੋਜ਼ਗਾਰ ਨਹੀਂ ਹੈ। ਹੁਣ ਪੰਜਾਬ ਦੇ ਵਿੱਚੋਂ ਦੇਖੋ ਹੈ ਕੀ ਹੈ, ਪੰਜਾਬ 'ਚ ਖੇਤੀਬਾੜੀ ਦਾ ਧੰਦਾ, 85% ਕਿਸਾਨ ਤਾਂ 5 ਏਕੜ ਤੋਂ ਥੱਲੇ ਵਾਲੇ ਆ। ਤੁਸੀਂ ਮੇਰੀ ਗੱਲ ਸਮਝ ਗਏ ਨਾ? 85 ਏਕੜ ਤੋਂ 85% ਕਿਸਾਨ 5 ਏਕੜ ਤੋਂ ਥੱਲੇ ਵਾਲੇ। ਹੁਣ ਤੁਸੀਂ ਵੀ ਜ਼ਮੀਂਦਾਰ ਹੋ, ਮੈਂ ਵੀ ਜ਼ਮੀਂਦਾਰ ਹਾਂ, 5 ਏਕੜ ਦੇ ਵਿੱਚ ਕਿਹੜਾ ਰੋਟੀ ਖਾ ਲੂਗਾ ਮੈਨੂੰ ਦੱਸੋ? 5 ਏਕੜ ਦੇ ਵਿੱਚ ਤਾਂ ਤੁਸੀਂ ਆਪਣੇ ਖਰਚੇ ਮਸੀਂ ਘਰਾਂ ਦੇ ਪੂਰੇ ਰੋਟੀ ਖਾ ਸਕਦੇ ਹੋ, ਤੁਸੀਂ ਕੋਈ ਉਹਦੇ 'ਚ ਮਹਿੰਗਾ ਖਰਚਾ ਨਹੀਂ ਕਰ ਸਕਦੇ ਹੋ। ਜੇ ਕੋਈ ਤੋਂ ਵਿਆਹ ਆ ਗਿਆ ਘਰੇ ਕਿਸੇ ਦਾ, ਕੁੜੀ ਦਾ, ਮੁੰਡੇ ਦਾ, ਫਿਰ ਤੁਸੀਂ ਕਰਜ਼ਾਈ ਹੋ ਗਏ। ਤੇ ਹਾਲ ਇਹ ਹੈ ਕਿ ਜਿਹੜਾ ਤਾਜ਼ਾ ਡਾਟਾ ਆਇਆ ਬਈ 3 ਲੱਖ ਰੁਪਈਆ ਪਰ ਕਿਸਾਨ ਦੇ ਉੱਤੇ ਕਰਜ਼ਾ on average Punjab.
On average.
ਹਾਂ, ਤੇ ਤੁਸੀਂ ਇਹ ਦੱਸੋ ਕਿਵੇਂ ਸੂਬਾ ਸਰਵਾਈਵ ਕਰ ਜੂਗਾ? ਹਰ ਕਿਸਾਨ ਤਾਂ ਕਰਜ਼ੇ ਹੇਠਾਂ। ਤੇ ਪੰਜਾਬ 'ਚ ਕੋਈ ਗੂਗਲ ਵਾਂਗੂ ਸੌਫਟਵੇਅਰ ਇੰਡਸਟਰੀ ਤਾਂ ਹੈ ਨਹੀਂ ਗੁੜਗਾਵਾਂ ਦੀ, ਜਾਂ ਮੈਂ ਕਹਾਂ ਮਾਈਕਰੋਸਾਫਟ ਦਾ ਆਫਿਸ ਇੱਥੇ ਹੈ, ਗੂਗਲ ਦਾ ਆਫਿਸ ਇੱਥੇ ਹੈ, AMD ਦਾ ਆਫਿਸ ਇੱਥੇ ਹੈ, ਐਮਾਜ਼ੋਨ ਦਾ ਇੱਥੇ ਹੈ, ਸ਼ੋਪੀਫਾਈ ਦਾ ਇੱਥੇ। ਉਰੇ ਤਾਂ ਕੁਛ ਵੀ ਨਹੀਂ ਹੈਗਾ। ਇੱਥੇ ਤਾਂ ਮੋਹਾਲੀ ਤੱਕ ਜਿਹੜਾ ਏਅਰਪੋਰਟ ਹੈ, ਏਅਰਪੋਰਟ ਦੇ ਲਾਗੇ ਛਾਗੇ ਜ਼ਮੀਨਾਂ ਮਹਿੰਗੀਆਂ, ਉਸ ਤੋਂ ਅੱਗੇ ਤਾਂ ਸਭ ਖਾਲੀ ਹੈ। ਉਸ ਤੋਂ ਅੱਗੇ ਕਿੱਥੇ? ਜਾਂ ਲੁਧਿਆਣੇ ਦੀ ਇੰਡਸਟਰੀ ਹੈ, ਕੁਛ ਜਲੰਧਰ ਦੀ ਇੰਡਸਟਰੀ ਹੈ, ਉਹ ਵੀ ਹੁਣ ਜਾਈ ਜਾਂਦੀ ਹੈ ਹੌਲੀ ਹੌਲੀ, ਕਿਉਂਕਿ ਗੱਲ ਇਹ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਅਸੀਂ ਉਸ ਜਗ੍ਹਾ 'ਤੇ ਜਾਈਏ ਜਿੱਥੇ ਸੜਕਾਂ ਦਾ ਨੈਟਵਰਕ, ਜਿੱਥੇ ਵਿਕਸਿਤ ਸੂਬੇ ਹੋਣ, ਸਰਕਾਰ ਜ਼ਿਆਦਾ ਸਹੂਲਤਾਂ ਦੇਵੇ, ਉੱਧਰਲੇ ਪਾਸੇ ਜਾਈਏ। ਇਸੇ ਕਰਕੇ ਜਿਹੜੀ ਜਲੰਧਰ ਦੀ ਸਾਰੀ ਇੰਡਸਟਰੀ ਮੈਕਸੀਮਮ ਸਪੋਰਟਸ ਦੀ ਹੈ, ਉਹ ਮੇਰਠ ਸ਼ਿਫਟ ਕਰ ਗਈ, ਇੱਧਰੋਂ ਮੇਰਠ ਚਲੀ ਗਈ, ਕਿਉਂਕਿ ਜਿਹੜੀ ਹੁਣ ਲੱਕੜ ਆਉਂਦੀ ਸੀ ਕਸ਼ਮੀਰ ਤੋਂ, ਉਹ ਸਾਰੀ ਉੱਧਰ ਚਲੀ ਗਈ ਆਪਣੇ ਕਠੂਏ।